ਲਓ ਜੀ, ਹੋ ਗਈ ਖਾਲੀ, ਤਿੰਨ ਕੁ ਵੱਜ ਗਏ ਆ ਤੇ ਉਧਰ ਦੀ ਕਹਿੰਦੇ ਸੀ ਨੋ ਐਂਟਰੀ ਆ, ਜਿੱਧਰ ਦੀ ਆਏ ਸੀ ਅਸੀਂ, ਮਤਲਬ ਉਹ ਇਬਰਾਹਿਮ ਪੱਤਮ ਤੋਂ ਗੁੱਲੂ ਪੁੱਦੀ। ਉਸ ਤੋਂ ਬਾਅਦ ਹੁਣ ਇੱਧਰੋਂ ਇਹਨੇ ਦੱਸਿਆ ਰਸਤਾ ਵੀ ਆ ਬਾਹਰ ਬਾਹਰ ਦੀ ਨਿਕਲ ਜਾਓ, ਉੱਥੇ ਤੁਹਾਨੂੰ ਚੇਨਈ ਕੋਲਕਾਤਾ ਹਾਈਵੇ ਟੱਕਰੂਗਾ, ਉਹ ਸਿੱਧਾ ਤੁਹਾਨੂੰ ਗੰਟੂਰ ਲੈ ਜੂ। ਹੁਣ ਅਸੀਂ ਚੱਲੇ ਹਾਂ ਗੰਟੂਰ ਨੂੰ ਤੇ ਆਹ ਫਲਾਈਓਵਰ ਆ ਗਿਆ। ਬੰਦੇ ਵਧੀਆ ਨੇ, ਬੋਲੀ ਬਾਲੀ ਪਤੰਦਰਾਂ ਦੀ ਸਮਝ ਆਉਂਦੀ ਆ ਨਹੀਂ ਆਉਂਦੀ, ਹੁਣ ਦਿਲ ਦੇ ਸਾਫ਼ ਜਿਹੇ ਆ ਬੰਦੇ, ਜਿਵੇਂ ਬੇਈਮਾਨੀ ਜੀ ਵਾਲੇ ਨਹੀਂ ਹੈਗੇ। ਤੇ ਘਾਟੇ ਬਾਤੇ ਜੇ ਕਰਕੇ ਉਹ ਇਸ਼ਾਰਿਆਂ 'ਚ ਸਮਝਾ ਦਿੰਦੇ ਆ। ਇੰਗਲਿਸ਼ ਕੰਮ ਦੇ ਜਾਂਦੀ ਆ, ਜੇ ਕਿਸੇ ਨੂੰ ਇੰਗਲਿਸ਼ ਆਉਂਦੀ ਆ ਉਹ ਬੰਦਾ ਸਰਵਾਈਵ ਕਰ ਜਾਂਦਾ। ਮੈਂ ਹੁਣ ਤਿੰਨ ਚਾਰ ਦਿਨਾਂ ਦਾ, ਤਿੰਨ ਦਿਨਾਂ ਦਾ, ਚਾਰ ਦਿਨਾਂ ਦਾ ਜਿੱਦਾਂ ਦਾ ਇਹ ਸਟੇਟ 'ਚ ਵੜਿਆ, ਇੰਗਲਿਸ਼ ਦੇ ਹੀ ਚੌਕੇ ਛੱਕੇ ਮਾਰ ਰਿਹਾ। ਕੋਈ ਕੋਈ ਕੈਚ ਹੋ ਜਾਂਦਾ, ਕੋਈ ਕੋਈ ਉੱਤੋਂ ਦੀ ਲੰਘ ਜਾਂਦਾ, ਪਰ ਟਾਈਮ ਪਾਸ ਕਰਾਤਾ। ਸ਼ਹਿਰ ਦੇ ਵਿੱਚ ਮਤਲਬ ਪਹਾੜੀਆਂ ਹੀ ਪਹਾੜੀਆਂ ਨੇ, ਇਹ ਲਗਾਤਾਰ ਪਹਾੜੀਆਂ ਨਹੀਂ ਹੈਗੀਆਂ। ਜਿਵੇਂ ਇੱਕ ਉੱਥੇ ਖੜੀ ਆ, ਇੱਕ ਉਹ ਖੜੀ ਆ, ਇੱਕ ਇੱਧਰ ਆ, ਐਂ ਇੱਕ ਇੱਧਰ ਆ। ਪਿਛਲੇ ਪਾਸੇ ਸੀਗੀ ਜਿਹੜੀ ਤੁਹਾਨੂੰ ਦਿਖਾਈ ਆ ਵੀ ਵਿੱਚ ਦੀ ਟਨਲ ਕੱਢੀ ਹੋਈ ਆ। ਤੇ ਆਹ ਦੇਖੋ ਰੇਲਵੇ ਕ੍ਰੋਸਿੰਗ ਆ ਗਈ ਹੇਠਾਂ ਦੀ। ਹੈਗੇ ਆ ਸ਼ਹਿਰ ਮਤਲਬ ਖੁੱਲੇ ਖੁੱਲੇ ਜਿਹੇ ਏਰੀਏ 'ਚ ਆ ਅਸੀਂ ਹਲੇ ਤਾਂ। ਹੋ ਸਕਦਾ ਵੀ ਡਾਊਨਟਾਊਨ ਆ ਜਿਹੜੇ ਉਹ ਸੰਘਣੇ ਹੋਣ ਹਨਾ, ਜਿਵੇਂ ਆਪਣੇ ਪੁਰਾਣੇ ਬਾਜ਼ਾਰ ਆ ਜਾਂਦੇ ਆ, ਜਿਵੇਂ ਲੁਧਿਆਣੇ ਦਾ ਚੌੜੇ ਬਾਜ਼ਾਰ ਵਾਲਾ ਏਰੀਆ ਆ ਗਿਆ, ਜਾਂ ਜਿਹੜੇ ਪੁਰਾਣੇ ਵਸੇ ਹੋਏ ਸੀ ਨਾ, ਹੋ ਸਕਦਾ ਉਹ ਸਰਕਲ ਹੋਣ, ਤੰਗ ਬਾਜ਼ਾਰ ਹੋਣ। ਇਹ ਠੀਕ ਆ ਵੈਸੇ। ਉੱਧਰ ਨੂੰ ਉਹ ਫਲੈਟ ਫਲੂਟ ਬਣੇ ਹੋਏ ਨੇ, ਬਾਹਰ ਬਾਹਰ ਨੂੰ ਵਾਹਵਾ ਡਿਵੈਲਪ ਹੋਇਆ ਹੋਇਆ ਇਹ। ਤੇ ਆਹ ਦੇਖੋ, ਆਹ ਇੱਥੇ ਮੀਨਾਕਾਰੀ, ਮੈਂ ਚੇਨਈ ਵੀ ਗਿਆ, ਇਹਨਾਂ ਸਟੇਟਾਂ ਦੇ ਵਿੱਚ ਇਦਾਂ ਦੇ ਕਲਰ ਬ੍ਰਿਜਾਂ ਦੇ ਉੱਤੇ ਬਣਾਏ ਹੁੰਦੇ ਆ ਤਕਰੀਬਨ। ਟ੍ਰੇਨ ਇੱਕ ਲਾਈਨ ਹੋਰ ਲੰਘ ਗਈ ਥੱਲੇ ਦੀ, ਇੱਥੋਂ ਦੀ ਲੰਘਦੀ ਆ। ਕ੍ਰੋਸਿੰਗਾਂ ਤਕੜੀਆਂ ਨੇ, ਘੱਟੋ ਘੱਟ ਇੱਥੇ ਕੀ ਦਸ ਲਾਈਨਾਂ ਸੀ ਰੇਲਵੇ ਦੀਆਂ, ਤੇ ਵੱਡਾ ਸਿਸਟਮ ਆ ਜੀ। ਵਿਹਲੇ ਜੇ ਹੋ ਗਏ ਹੁਣ, ਰੱਬ ਵੀ ਲੱਗਦਾ ਵੀ ਮੌਸਮ ਅੱਜ ਕਰੂ ਠੰਡਾ, ਨਜ਼ਾਰਾ ਜਿਹਾ ਲਿਆਈ ਜਾਂਦਾ, ਠੰਡੀ ਠੰਡੀ ਹਵਾ ਵਗਦੀ ਆ ਤੇ ਕੁਛ ਵਧੀਆ ਜਿਹਾ ਮਾਹੌਲ ਬਣਿਆ ਹੋਇਆ। ਠੀਕ ਆ, ਹੁਣ ਆਪਾਂ ਤਾਂ ਠੰਡਾ ਹੀ ਪੀਣਾ ਹੁੰਦਾ, ਸੋਫੀ ਬੰਦਿਆਂ ਦਾ ਹੋਰ ਕੀ ਹੁੰਦਾ। ਸਾਡੀ ਇੰਜੋਇਮੈਂਟ ਠੰਡਾ ਕੋਲਡ ਡਰਿੰਕ, ਵੱਧ ਤੋਂ ਵੱਧ ਰਾਤ ਨੂੰ ਦੁੱਧ ਦਾ ਕੱਪ। ਹੁਣ ਜੀ ਕਰਿਆ ਵੀ ਚੱਲ ਚੱਲੇ ਆ ਯਾਰ, ਲੈ ਲਈਏ ਤੱਤਾ ਠੰਡਾ। ਕੁੱਲ ਮਿਲਾ ਕੇ ਗੱਡੀ ਖਾਲੀ ਹੋਣ ਤੱਕ ਦਾ ਸਫ਼ਰ ਤਾਂ ਰਿਹਾ ਵਧੀਆ, ਬਾਕੀ ਦੂਰ ਕਰਕੇ ਬੰਦੇ ਸਾਰੇ ਘਬਰਾ ਜਾਂਦੇ ਆ ਨਾ। ਊਂ ਠੀਕ ਲੱਗਿਆ, ਕੋਈ ਬੜਾ ਮਸਲਾ ਨਹੀਂ। ਮਹਾਰਾਸ਼ਟਰ ਤੱਕ ਤਾਂ ਗੱਡੀਆਂ ਆਉਂਦੀਆਂ ਹੀ ਰਹਿੰਦੀਆਂ ਨੇ, ਐਮ ਪੀ ਮਹਾਰਾਸ਼ਟਰ ਤੱਕ ਹੈ ਨਾ। ਅੱਗੇ ਵਾਲੀਆਂ ਸਟੇਟਾਂ ਦਾ ਤੁਹਾਨੂੰ ਦਿਖਾਈ ਦਿੱਤਾ, ਬਾਕੀ ਹੁਣ ਅੱਗੇ ਕੋਸ਼ਿਸ਼ ਕਰਾਂਗੇ ਫਿਰ ਵੀ।
ਡਰ ਵਾਲੀ ਕੋਈ ਚੱਕਰ ਨਹੀਂ ਹੈਗਾ। ਪਰ ਇੱਕ ਐਡਵਾਈਜ਼ ਕਰੂੰਗਾ ਮੈਂ, ਜਿਹੜੇ ਵੀਰ ਸਿੰਗਲ ਚੱਲਦੇ ਆ, ਸਿੰਗਲ ਨਾ ਕਦੇ ਵੀ ਚੱਲੋ। ਗੱਡੀ ਹਮੇਸ਼ਾ ਡਬਲ ਬੰਦੇ ਵਾਲਾ ਹੀ ਜਿਹੜਾ ਹੈਗਾ, ਹਜ਼ਾਰ ਬਾਰਾਂ ਸੌ ਕਿਲੋਮੀਟਰ ਤੱਕ ਤਾਂ ਸਿੰਗਲ ਬੰਦਾ ਡਰਾਈਵ ਕਰ ਸਕਦਾ ਹੈ ਨਾ, ਕਿਉਂਕਿ ਬਹੁਤ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਨੇ ਰਸਤੇ ਦੇ ਵਿੱਚ ਹੈ ਨਾ। ਜਿਹੜੇ ਵੀਰ ਇਕੱਲੇ ਹੀ ਡਰਾਈਵ ਕਰਦੇ ਆ ਵੀ ਨਾਲ ਬੰਦਾ ਖਲਾਸੀ ਵੀ ਨਹੀਂ ਰੱਖਦੇ, ਉਹ ਵੀਰ ਇੰਨੇ ਲੰਬੇ ਰੂਟ 'ਤੇ ਨਾ ਆਓ, ਠੀਕ ਆ ਜੀ। ਵੈਸੇ ਸਟੇਟਾਂ ਬਹੁਤ ਵਧੀਆ ਨੇ, ਕੋਈ ਪ੍ਰੋਬਲਮ ਵਾਲਾ ਚੱਕਰ ਹੀ ਨਹੀਂ, ਮਸਲਾ ਹੀ ਨਹੀਂ ਹੈਗਾ। ਪਰ ਫਿਰ ਵੀ ਇਕੱਲਾ ਬੰਦਾ ਇਕੱਲਾ ਹੀ ਹੁੰਦਾ, ਐਡੀ ਬਾਟ ਨੂੰ ਦੋ ਬੰਦੇ ਲਾਜ਼ਮੀ ਆਓ, ਸਿੰਗਲ ਬੰਦਾ ਨਾ ਆਓ। ਸਟੇਟਾਂ ਠੀਕ ਨੇ, ਵਧੀਆ ਨੇ। ਬਾਕੀ ਵਾਪਸੀ ਦਾ ਤੁਹਾਨੂੰ ਕੁਛ ਟਾਈਮ ਤੱਕ ਦੱਸ ਦਿੰਦੇ ਆ ਵੀ ਕਿਵੇਂ ਬਣਦਾ, ਅੱਜ ਕੱਲ੍ਹ ਨੂੰ ਕਿਵੇਂ ਆ, ਮੰਦਾ ਤੇਜ਼ੀ ਆ, ਸਿੱਧਾ ਮਾਲ ਮਿਲਦਾ, ਕੀ ਰੇਟ ਲੱਗਦਾ, ਇੱਕ ਰਿਪੋਰਟ ਬਣਦੀ ਆ, ਦੋ ਬਣਦੀਆਂ ਨੇ, ਜੋ ਵੀ ਹੋਇਆ ਉਹ ਸਾਰਾ ਤੁਹਾਨੂੰ ਬਲੌਗ ਦੇ ਵਿੱਚ ਦੱਸ। ਹਾਂ, ਫਿਰ ਇੱਕ ਸੈਂਟਰ ਨੂੰ ਸ਼ਹਿਰ ਨੂੰ ਨਿਕਲ ਗਿਆ, ਉਹ ਪਰਲਾ ਆ ਗਿਆ ਚੇਨਈ ਕਲਕੱਤਾ ਹਾਈਵੇ। ਲਓ ਜੀ, ਆ ਗਏ ਆ ਅਸੀਂ ਸ਼ਹਿਰ ਸਾਰਾ ਬਾਈਪਾਸ ਕਰਕੇ, ਤੇ ਆਹ ਵਿਜੇਵਾੜੇ ਦੇ ਉੱਤੋਂ ਉੱਤੋਂ ਦੀ ਆ ਕੇ ਅਸੀਂ ਚੜ੍ਹ ਰਹੇ ਹਾਂ ਹੁਣ ਕਲਕੱਤਾ ਚੇਨਈ ਹਾਈਵੇ ਦੇ ਉੱਤੇ। ਮੂਹਰੇ ਆ ਬੱਤੀਆਂ ਨੇ, ਇੱਥੋਂ ਕੱਟ। ਵੈਸੇ ਇੱਥੇ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬਣਨਾ ਚਾਹੀਦਾ ਜਿਹੜੇ ਹਿਸਾਬ ਦੀ ਟ੍ਰੈਫਿਕ ਆ। ਚਲੋ ਹੁਣ ਭਲਾ ਬਣਾ ਲੈਣ, ਕਿਉਂਕਿ ਸਰਕਾਰ ਇਹਨਾਂ ਦੀ ਆ ਗਈ ਭਾਈ, ਆਂਧਰਾ ਵਾਲਿਆਂ ਦੀ ਹੈਂ। ਇਹ ਆ ਹੁਣ ਟਰਨ ਹੋ ਰਹੇ ਆ ਜੀ, ਸਾਰਾ ਸ਼ਹਿਰ ਤਾਂ ਬਾਈਪਾਸ ਹੋ ਗਿਆ, ਤੇ ਹੁਣ ਇਹ ਤੋਂ ਬਾਅਦ ਜਾਣਾ ਸੀ ਗੰਟੂਰ ਵੱਲ ਨੂੰ, ਉੱਥੇ ਹਾਂ ਸੱਜੇ ਇੱਧਰ ਨੂੰ ਚੜ੍ਹਨਾ। ਇਹ ਹੈਗਾ ਜੀ ਆ ਇੱਧਰਲੀ ਸਾਈਡ ਜਾ ਰਿਹਾ ਉੱਧਰ ਨੂੰ ਕਲਕੱਤਾ ਚੇਨਈ ਵਾਲਾ, ਤੇ ਆ ਅਸੀਂ ਹੁਣ ਟਰਨ ਕਰਕੇ ਰੋਡ ਦੇ ਉੱਤੇ ਚੜ੍ਹ ਗਏ ਆ। ਆ ਅੰਦਰ ਨੂੰ ਇਹਦੇ ਚੋਂ ਇੱਕ ਰੋਡ ਉਹ ਜਾਂਦਾ ਹੈਗਾ ਜਿਹੜਾ ਉਹ ਵਿਜੇਵਾੜੇ ਦੇ ਵਿੱਚ ਨੂੰ ਐਂਟਰ ਹੁੰਦਾ ਹਨਾ। ਹੁਣ ਅਸੀਂ ਤਾਂ ਵਿਜੇਵਾੜੇ ਦੇ, ਆਹ ਦੇਖੋ ਬੋਰਡ ਲੱਗਿਆ ਹੋਇਆ ਵਿਜੇਵਾੜੇ ਦਾ, ਤੇ ਅਸੀਂ ਤਾਂ ਵਿਜੇਵਾੜਾ ਵੀ ਸਾਰਾ ਬਾਈਪਾਸ ਕਰ ਦੇਣਾ ਹਨਾ, ਕਿਉਂਕਿ ਉਹ ਜਿਹੜੀ ਪਹਾੜੀ ਜੀ ਆ ਅਸੀਂ ਉਹਦੇ ਪਰਲੀ ਸਾਈਡ ਸੀਗੇ, ਉੱਥੇ ਸੀਗਾ ਗੁੱਲਾਪੁੱਡੀ। ਉਹਦੇ ਜੇ ਤਾਂ ਉਹ ਪਹਾੜੀ ਦੇ ਉੱਤੋਂ ਦੀ ਵਿਜੇਵਾੜੇ ਨੂੰ ਬੰਦਾ ਆਉਂਦਾ, ਜਾਣੀ ਕਹਿੰਦੇ ਪਹਿਲਾਂ ਦੱਸਦੇ ਆ ਵੀ ਅੱਠ ਤੋਂ ਦਸ ਕਿਲੋਮੀਟਰ ਦਾ ਸਰਕਲ ਪੈਂਦਾ ਸੀ। ਉਹ ਜਦੋਂ ਦੀ ਉਹ ਤਿੰਨ ਕੁ ਸੌ ਮੀਟਰ ਦੀ ਟਨਲ ਬਣ ਗਈ, ਤੇ ਉਹ ਦੇਖ ਲਓ ਅੱਠ ਦਸ ਕਿਲੋਮੀਟਰ ਦਾ ਸਫ਼ਰ ਉਹਨਾਂ ਦਾ ਚੁਟਕੀਆਂ ਦਾ ਰਹਿ ਗਿਆ ਟਨਲ ਬਣ ਕੇ। ਇਹ ਆ ਗਿਆ ਜੀ ਕ੍ਰਿਸ਼ਨਾ ਰਿਵਰ, ਜਿਹੜਾ ਕਿ ਇੱਥੇ ਮਤਲਬ ਵੱਡਾ ਰਿਵਰ ਵਿਜੇਵਾੜੇ ਦਾ, ਤਕਰੀਬਨ ਆਂਧਰਾ ਦਾ ਹੀ ਵੱਡਾ ਰਿਵਰ ਹੈ ਦਰਿਆ।
ਕ੍ਰਿਸ਼ਨਾ ਰਿਵਰ, ਇਹਦਾ ਹੀ ਇੱਥੇ ਸੰਗਮ ਹੁੰਦਾ ਜਿਹੜਾ ਇਬਰਾਹਿਮ ਪੱਤਮ ਤੇ ਆ ਕੇ ਜਿੱਥੇ ਅਸੀਂ ਇੱਕ ਰਾਤ ਖੜੇ ਰਹੇ ਆ। ਉਹ ਦੇਖੋ ਕ੍ਰਿਕਟ ਖੇਡ ਰਹੇ ਆ, ਵਿੱਚ ਗਰਾਊਂਡ ਬਣਿਆ। ਇੱਥੇ ਆਏ ਆ ਵੀ ਇੱਥੋਂ ਆ ਕੇ ਕਿਤੇ ਵੀ ਆਪਾਂ ਜਿਵੇਂ ਰਾਜਾ ਮਹਿੰਦਰਮ ਪਰਮ ਰਾਜਾ ਮੁੰਦਰੀ ਜਿਹਨੂੰ ਕਹਿੰਦੇ ਆ, ਉੱਥੇ ਵੀ ਆ ਕੇ ਦਰਿਆ ਦਾ ਪੁਲ ਚਾਰ ਸਾਢੇ ਚਾਰ ਕਿਲੋਮੀਟਰ ਲੰਬਾ ਆ ਜਾਂਦਾ। ਕਾਰਨ ਜਦੋਂ ਦਰਿਆ ਆ ਕੇ ਸਮੁੰਦਰ 'ਚ ਰਲਦੇ ਆ, ਪਿੱਛੋਂ ਤਾਂ ਪਾਣੀ ਕੰਟੀਨਿਊ ਆਈ ਜਾਣਾ ਹੁੰਦਾ, ਅੱਗਿਓਂ ਸਮੁੰਦਰ ਕਈ ਵਾਰੀ ਚੜ੍ਹੇ ਹੁੰਦੇ ਆ, ਜਿਵੇਂ ਜਵਾਰ ਭਾਟਾ ਵਗੈਰਾ ਆਇਆ ਹੁੰਦਾ, ਉਦੋਂ ਫਿਰ ਪਾਣੀ ਬੈਕ ਵੱਜਦਾ। ਜਦੋਂ ਸਮੁੰਦਰ ਜਿੰਨਾ ਟਾਈਮ ਨੀਵਾਂ ਉਦੋਂ ਦਰਿਆ ਡਿੱਗਦਾ ਜਾ ਕੇ, ਜਦੋਂ ਬਰਾਬਰ ਬੈਲੈਂਸ ਆ ਜਾਂਦਾ ਫਿਰ ਪਾਣੀ ਇੱਥੇ ਜਮ੍ਹਾਂ ਹੋਣ ਲੱਗ ਜਾਂਦਾ। ਸੋ ਜਿੰਨੇ ਵੀ ਦਰਿਆ ਸਮੁੰਦਰ ਦੇ ਨੇੜੇ ਆ ਕੇ ਰਲਦੇ ਆ, ਉਹ ਏਰੀਏ ਦੇ ਵਿੱਚ ਦਰਿਆ ਆ ਕੇ ਚੌੜੇ ਹੋ ਜਾਂਦੇ ਆ ਕਈ ਕਈ ਗੁਣਾ। ਜੇ ਨੋਰਮਲ ਕੋਈ ਦਰਿਆ ਮੰਨ ਲਓ ਵੀ ਪੰਜ ਸੌ ਮੀਟਰ ਚੌੜਾ ਹੁੰਦਾ, ਇਸ ਜਗ੍ਹਾ 'ਤੇ ਆ ਕੇ ਉਹਨੇ ਉਹਦੇ ਨਾਲੋਂ ਪੰਜ ਛੇ ਗੁਣਾ ਸੱਤ ਗੁਣਾ ਜ਼ਿਆਦਾ ਚੌੜਾਈ ਹੋ ਜਾਂਦੀ ਆ। ਇਹ ਹਮੇਸ਼ਾ ਨਹੀਂ ਭਰੇ ਰਹਿੰਦੇ, ਇਹ ਕੁਛ ਦਿਨਾਂ ਲਈ ਭਰਦੇ ਹੁੰਦੇ ਆ, ਫਿਰ ਡਾਊਨ ਆ ਜਾਂਦੇ ਆ ਬਰਸਾਤਾਂ ਦੇ ਦਿਨਾਂ 'ਚ ਜਾਂ ਜਦੋਂ ਸਮੁੰਦਰ ਜ਼ਿਆਦਾ ਉਫਾਨ 'ਤੇ ਹੋਵੇ ਉਹਨਾਂ ਦਿਨਾਂ 'ਚ। ਕ੍ਰਿਸ਼ਨਾ ਰਿਵਰ ਦਾ ਬ੍ਰਿਜ ਵੀ ਮੇਰੇ ਹਿਸਾਬ ਨਾਲ ਦੋ ਕਿਲੋਮੀਟਰ ਪਲੱਸ ਲੰਬਾ ਹੈ, ਛੋਟਾ ਜਿਹਾ ਨਹੀਂ ਹੈਗਾ। ਜਾਣੀ ਮੈਂ ਆਪ ਜੇ ਕਹਿ ਦਈਏ ਵੀ ਉੱਦਾਂ ਤਾਂ ਇੰਡੀਆ 'ਚ ਕੋਈ ਹੋਰ ਵੀ ਬ੍ਰਿਜ ਲੰਬਾ ਹੋ ਸਕਦਾ, ਜਾਣੀ ਮੈਂ ਜੇ ਆਪ ਦਾ ਆਪ ਕੋਈ ਬ੍ਰਿਜ ਕ੍ਰੋਸ ਕੀਤਾ ਸਭ ਤੋਂ ਲੰਬਾ ਤਾਂ ਉਹ ਰਾਜਾ ਮੁੰਦਰੀ ਵਾਲਾ, ਜਿਹੜਾ ਉਹ ਵੀ ਆਂਧਰਾ ਪ੍ਰਦੇਸ਼ 'ਚ ਹੀ ਪੈਂਦਾ, ਉਹ ਬ੍ਰਿਜ ਪਾਰ ਕਰਿਆ ਸੀ ਸਾਢੇ ਚਾਰ ਕਿਲੋਮੀਟਰ ਲੰਬਾ। ਤੇ ਦੂਜੇ ਨੰਬਰ 'ਤੇ ਮੇਰੇ ਖਿਆਲ 'ਚ ਆਹ ਬ੍ਰਿਜ ਪਾਰ ਕਰ ਰਹੇ ਹਾਂ ਅੱਜ, ਇਹ ਵੀ ਦੋ ਤੋਂ ਢਾਈ ਕਿਲੋਮੀਟਰ ਲੰਬਾ ਹੋਊਗਾ। ਇਹ ਵੀ ਬ੍ਰਿਜ ਇੰਡੀਆ ਦੇ ਲੌਂਗੈਸਟ ਬ੍ਰਿਜਸ ਦੇ ਵਿੱਚੋਂ ਇੱਕ ਹੋਊ ਮੇਰੇ ਹਿਸਾਬ ਨਾਲ। ਬਾਕੀ ਜੇ ਕਿਸੇ ਵੀਰ ਨੂੰ ਜ਼ਿਆਦਾ ਜਾਣਕਾਰੀ ਹੋਵੇ ਤਾਂ ਉਹ ਮੇਰੀ ਨੌਲੇਜ 'ਚ ਵਾਧਾ ਕਰ ਸਕਦਾ। ਇਹਦੇ 'ਚ ਕੋਈ ਗਲਤੀ ਫਲਤੀ ਨਹੀਂ ਹੁੰਦੀ, ਇਹ ਤਾਂ ਸਿਰਫ ਜਿੰਨੀ ਕੁ ਗੱਲ ਪਤਾ ਉਨੀ ਕੁ ਜਾਂ ਮੈਨੂੰ ਫੀਲ ਹੋਈ ਉਨੀ ਕੁ ਆਪਾਂ ਵੀਡੀਓ ਦੇ ਵਿੱਚ ਬੋਲਤੀ ਆ, ਹਨਾ। ਕੋਈ ਐਂ ਨਹੀਂ ਹੈਗਾ ਵੀ ਮੈਂ ਹੀ ਹੰਡਰਡ ਪਰਸੈਂਟ ਸਹੀ ਹੋਊਂਗਾ, ਮੈਂ ਗਲਤ ਵੀ ਹੋ ਸਕਦਾ। ਲਓ ਜੀ, ਆਹ ਪੈਂਦਾ toll plaza Kaja, Kaja toll plaza Vijayawada ਤੋਂ ਗਣਤੂਰ ਦੇ ਵਿਚਾਲੇ ਆਉਂਦਾ। ਤੇ ਪਰਚੀ ਤਾਂ ਮੈਨੂੰ ਲੱਗਦਾ ਲੋਟ ਹੀ ਲੱਗਦੀ ਆ, ਤਿੰਨ ਸੌ ਦਸ ਵਾਲੀ ਲੱਗਣੀ ਆ। ਔਰ ਮਿੰਨੀ ਬੱਸ, ਟਰੱਕ ਔਰ ਬੱਸ, ਪਤਾ ਨਹੀਂ ਸ਼ਾਇਦ ਚਾਰ ਸੌ ਦਸ ਵਾਲੀ ਵੀ ਲੱਗ ਸਕਦੀ ਆ। ਹਾਂ, ਤਿੰਨ ਸੌ ਦਸ ਵਾਲੀ, ਤਿੰਨ ਸੌ ਦਸ ਵਾਲੀ ਉਹ ਲੱਗੂਗੀ। ਤੇ ਉਹ ਵਧੀਆ ਖੁੱਲ੍ਹਾ ਡੁੱਲਾ ਜਿਹਾ ਬਣਾਇਆ ਹੋਇਆ ਹੈ ਨਾ, ਜਿਵੇਂ ਹਾਂ, ਬਣਾਉਣ ਦਾ ਡਿਜ਼ਾਈਨਿੰਗ ਦਾ ਵੀ ਫਰਕ ਹੁੰਦਾ ਟੋਲ ਪਲਾਜ਼ਿਆਂ ਦਾ। ਤੇ ਆਹ ਸੰਗਤ ਜਿਵੇਂ ਆਪਣੇ ਜਾ ਕੇ ਆਉਂਦੇ ਹੁੰਦੇ ਆ, ਕਿਤੇ ਮੱਥਾ ਟੇਕ ਕੇ ਆਏ ਹੋਣਗੇ ਜਾਂ ਭਾਈ ਕਿਤੇ ਮਿੱਟੀ ਮੁੱਟੀ ਕੱਢ ਕੇ ਆਏ ਹੋਣੇ ਆ। ਲਓ ਜੀ ਮਿੱਤਰੋ, ਦਿਨ ਚੜ੍ਹ ਗਿਆ। ਹੁਣ ਅੱਖ ਖੁੱਲੀ ਸੀ ਸੱਤ ਕੁ ਵਜੇ, ਮੈਂ ਕਿਹਾ ਯਾਰ ਬਾਜ਼ਾਰ ਵੀ ਦੇਖ ਲਈਏ। ਨਿੱਕਾ ਚਾਹ ਪਾਣੀ ਬਣਾਉਣ ਲੱਗਿਆ ਸੀ ਗੈਸ ਰੱਖ ਕੇ ਜਿਹੜਾ ਡਰਾਈਵਰ ਨਾਲ, ਤੇ ਆਪਾਂ ਫਿਰ ਆਟੋ ਵਾਲੇ ਨੂੰ ਹੱਥ ਮਾਰ ਲਿਆ। ਮੈਂ ਕਿਹਾ ਯਾਰ ਦਿਖਾ ਮਾੜਾ ਜਿਹਾ ਸ਼ਹਿਰ, ਕਿੰਨੇ ਲਵੇਂਗਾ? ਊਂ ਤਾਂ ਬਈ ਦਸ ਵੀਹ ਰੁਪਈਏ ਹੁੰਦੇ ਆ ਜਾਣ ਦੇ ਹਨਾ, ਇੱਥੋਂ ਚਾਰ ਕੁ ਕਿਲੋਮੀਟਰ ਅੰਦਰ ਨੂੰ। ਤੇ ਮੈਂ ਸੋਚਿਆ ਸੀ ਵੀ ਚੱਲ ਪੰਜਾਹ ਅਪ ਡਾਊਨ ਦੇ ਕਰ ਲੂੰ, ਕਹਿੰਦਾ ਸੌ ਲਊਂ। ਮੈਂ ਕਿਹਾ ਚੱਲ ਵੀ ਫਿਰ ਘੰਟਾ ਅੱਧਾ ਘੰਟਾ ਲਾਉਣਾ ਪਊ। ਕਹਿੰਦਾ ਚੱਲ ਠੀਕ ਆ। ਹੁਣ ਚੱਲੇ ਆਂ ਬਾਈ, ਦੇਖਦੇ ਆ ਅੰਦਰ। ਬਸ ਆਦਤ ਦੀ ਆ ਯਾਰ, ਮੁੜਦਾ ਨਹੀਂ ਹੁੰਦਾ ਮੈਂ। ਜਿਹੜੇ ਸ਼ਹਿਰ ਆ ਗਿਆ ਕੁਛ ਨਾ ਕੁਛ ਤਾਂ ਦੇਖ ਕੇ ਹੀ ਆਉਂਗਾ ਵੀ ਕੀ ਚੀਜ਼ ਆ ਇੱਥੇ, ਕਿਵੇਂ ਆ ਸਿਸਟਮ। ਉੱਠਦੇ ਉੱਠਦੇ ਹਲੇ ਬਸ ਸਿੱਧਾ ਟਾਰਗੇਟ ਇਹੀ ਆ, ਕਿਉਂਕਿ ਜਦੋਂ ਟਰਾਂਸਪੋਰਟਰ ਆ ਗਿਆ ਪਤਾ ਨਹੀਂ ਸ਼ਾਇਦ ਮਾਲ ਹੋ ਜੇ ਰੱਬ ਦੀ ਕਿਰਪਾ ਨਾਲ ਹਨਾ। ਸੋ ਤੋਂ ਪਹਿਲਾਂ ਪਹਿਲਾਂ ਜਿਹੜਾ ਮੇਲਾ ਲੁੱਟਿਆ ਜਾਂਦਾ ਲੁੱਟ ਲਈਏ। ਲਓ ਜੀ, ਹੁਣ ਅਸੀਂ ਵੜ ਗਏ ਆ ਬਾਜ਼ਾਰ ਦੀਆਂ ਗਲੀਆਂ ਦੇ ਵਿੱਚ। ਮਤਲਬ ਐਂ ਆ ਵੀ ਹਰ ਗੱਡੀ ਆਪਾਂ ਜਦੋਂ ਆਉਣੇ ਆ ਕਿਸੇ ਵੀ ਸ਼ਹਿਰ, ਮੋਸਟਲੀ ਜਿਹੜੇ ਉਹ ਹੁੰਦੇ ਆ ਟਰਾਂਸਪੋਰਟ ਨਗਰ ਆ, ਉਹ ਹਰੇਕ ਸ਼ਹਿਰ ਤੋਂ ਦਸ ਪੰਦਰਾਂ ਵੀਹ ਕਿਲੋਮੀਟਰ ਬਾਹਰ ਹੀ ਹੁੰਦੇ ਆ ਬਾਈਪਾਸ। ਤੇ ਆਪਾਂ ਨੂੰ ਜਿਹੜਾ ਅੰਦਰ ਦਾ ਕਿੱਦਾਂ ਦੇ ਲੋਕ ਨੇ ਕੀ ਆ ਪਤਾ ਨਹੀਂ, ਇੱਕ ਖਿੱਚ ਹੁੰਦੀ ਆ ਹਰੇਕ ਦੀ ਜਾਣਨ ਦੀ ਇੱਛਾ ਮੈਨੂੰ ਕਾਫੀ ਰਹਿੰਦੀ ਆ। ਕੋਈ ਜਗ੍ਹਾ ਮਿਸ ਨਹੀਂ ਕਰਦਾ ਮੈਂ, ਚਾਹੇ ਇੱਥੇ ਕੁਛ ਬਾਹਲਾ ਹੈ ਨਹੀਂ ਦੇਖਣ ਵਾਲਾ, ਗਰੀਬ ਤਬਕਾ ਹੈਗਾ ਇਸ ਸਟੇਟ 'ਚ, ਪਰ ਫਿਰ ਵੀ ਇੱਕ ਵਿੱਚ ਵੜਨ ਦਾ ਕੋਸ਼ਿਸ਼ ਹੁੰਦੀ ਆ। ਆਟੋ ਹਰੇਕ ਜਗ੍ਹਾ ਕਰਦਾ ਮੈਂ, ਘੰਟਾ ਦੋ ਘੰਟੇ ਲਾਈ ਦੇ ਆ ਘੁੰਮ ਕੇ ਵੀ ਕੀ ਆ ਕੀ ਨਹੀਂ ਸ਼ਹਿਰ ਦੇ ਵਿੱਚ, ਕਿਉਂਕਿ ਯਾਦਾਂ ਹੀ ਰਹਿ ਜਾਣੀਆਂ ਬਈ, ਪਤਾ ਨਹੀਂ ਮੁੜ ਕੇ ਜ਼ਿੰਦਗੀ ਮੌਕਾ ਦਿੰਦੀ ਆ ਕਿ ਨਹੀਂ ਦਿੰਦੀ। ਆਹ ਆਟੋ ਤੇ ਭਲਵਾਨੀ ਗੇੜਾ ਹਰੇਕ ਸ਼ਹਿਰ 'ਚ ਦੇਣਾ ਹੁੰਦਾ। ਅੱਗੇ ਕਦੇ ਵੀਡੀਓ ਨਹੀਂ ਬਣਾਈ, ਹੁਣ ਸੋਚਿਆ ਵੀ ਬਣਾ ਕੇ ਪਾਇਆ ਕਰਾਂਗੇ ਨਾਲ। ਲਓ ਵੀ ਮਿੱਤਰੋ, ਗਣਤੂਰ ਆਏ ਸੀ ਰਾਤ ਤੇ ਇੱਥੇ ਸਲੂਨ ਆਇਆ ਸੀ। ਵੈਸੇ ਮੈਂ ਬਾਹਰ ਕਟਿੰਗ ਕਰਵਾਉਂਦਾ ਨਹੀਂ ਹੁੰਦਾ, ਜਦ ਆਇਆ ਤੇ ਉੱਤਰ ਪ੍ਰਦੇਸ਼ ਦੇ ਆ ਮੁੰਡੇ, ਯੂਪੀ ਦੇ, ਹਿੰਦੀ 'ਚ ਗੱਲਬਾਤ ਕੀਤੀ ਤੇ ਦਿਲ ਖੁਸ਼ ਹੋ ਗਿਆ। ਵੈਸੇ ਇਹਨਾਂ ਸਟੇਟਾਂ 'ਚ ਬੰਦੇ ਮਿਲਦੇ ਨਹੀਂ, ਕਟਿੰਗ ਦਾ ਵੀ ਇਹਨਾਂ ਨੂੰ ਹਿਸਾਬ ਨਹੀਂ ਹੁੰਦਾ। ਆਪਣੇ ਏਰੀਏ ਦੇ ਬੰਦੇ ਯੂਪੀ ਵਾਲੇ ਕਰਕੇ ਮੈਂ ਕਟਿੰਗ ਕਰਵਾ ਲਈ, ਵਧੀਆ ਕਟਿੰਗ ਕਰੀ ਆ ਮੁੰਡਿਆਂ ਨੇ, ਦਾੜ੍ਹੀ ਦੂੜੀ। ਹੁਣ ਮਸਾਜ ਲੈਣ ਲੱਗਿਆ, ਦੇਖੋ ਨਜ਼ਾਰਾ ਤੇ ਬਾਅਦ ਦੇ ਵਿੱਚ ਕਲਿੱਪ ਬਣਾ ਕੇ ਦੱਸਦਾ ਤੁਹਾਨੂੰ ਵੀ ਕਿੰਨਾ ਕੁ ਫਰਕ ਪਿਆ ਸਿਰ ਨੂੰ।
ਕਿਉਂਕਿ ਟੈਨਸ਼ਨਾਂ ਦਾ ਵਜਨ ਬਹੁਤ ਹੁੰਦਾ ਸਿਰ 'ਤੇ, ਟੈਨਸ਼ਨ ਇੱਦਾਂ ਹੀ ਲਹਿੰਦੀ ਆ। ਜਦੋਂ ਕਿਤੇ ਮੌਕਾ ਮਿਲਦਾ ਹੈੱਡ ਮਸਾਜ ਕਰਵਾ ਲਿਆ ਕਰੋ। ਅੱਜ ਫੇਰ ਮੱਛੀ ਨਾਲ ਚੌਲ ਬਣ ਗਿਆ, ਲੱਗ ਗਈ ਥਾਲੀ ਤੇ ਖਾਣ ਦੀ ਤਿਆਰੀ ਆ। ਆ ਜਾਓ ਜਿਹਨੇ ਜਿਹਨੇ ਖਾਣੇ।
ਲਓ ਜੀ, ਅੱਜ ਮੈਗੀ ਦੀ ਵੀ ਵਾਰੀ ਆ ਗਈ। ਮੈਗੀ ਵਾਲੇ ਜਿਹੜੇ ਕਹਿੰਦੇ ਸੀ ਮੈਗੀ ਖਰੀਦ ਲਈ, ਬਣਾਈ ਨਹੀਂ, ਥੋੜ੍ਹਾ ਜਿਹਾ ਕਿ ਪਾਣੀ ਪਾ ਲਾ।
ਪਾਣੀ ਯਾਰ ਹੈ ਨਹੀਂ,
ਹੈ ਨਹੀਂ
ਥੋੜ੍ਹੀ ਜਿਹੀ ਖੁਸ਼ਕ ਬਣਦੀ ਦੀਂਦੀ ਆ,
ਕੋਈ ਨਾ।
ਲਓ ਵੀ ਮਿੱਤਰੋ, ਪੈ ਗਈ ਪਲੇਟਾਂ 'ਚ। ਬਣਾਈ ਤਾਂ ਥੋੜ੍ਹੀ ਥੋੜ੍ਹੀ ਆ, ਕਿਉਂਕਿ ਫਿਰ ਜ਼ਿਆਦਾ ਵੀ ਸੈੱਟ ਨਹੀਂ ਸੀ ਆਉਣੀ। ਤਿੰਨ ਮੈਗੀਆਂ ਬਣਾ ਲਈਆਂ, ਮੇਰੇ ਹਿਸਾਬ ਨਾਲ ਢਿੱਡ ਭਰ ਦੇਣਾ ਇਹਨਾਂ ਨੇ। ਲਓ ਜੀ, ਤੀਜਾ ਦਿਨ ਹੋ ਗਿਆ ਅੱਜ ਤੇ ਹੁਣ ਆਏ ਸੀ ਸਾਰੇ ਜੇ ਸਾਢੇ ਸੱਤ ਵਜੇ ਉਦੋਂ ਮਗਰਲੇ ਚ ਰਸਤੇ 'ਚ, ਕਿਉਂਕਿ ਉਹ ਟਰਾਂਸਪੋਰਟਰ ਦਾ ਮਿੱਤਰ ਪਿਆਰੇ ਦਾ ਕੰਮ ਮੈਨੂੰ ਠੰਡਾ ਹੀ ਲੱਗਦਾ ਯਾਰ, ਸਮਝੋ ਬਾਹਰ ਆ ਕੰਮ, ਕਿਉਂਕਿ ਗੱਡੀਆਂ ਦਾ ਪਿੰਡ ਦਾ ਪਿੰਡ ਦੇ ਘਰਿਆਂ ਤੋਂ ਪਤਾ ਲੱਗ ਜਾਂਦਾ ਹੁੰਦਾ। ਤੇ ਉਹ ਬੰਦੇ ਦਾ ਮਤਲਬ ਦੋ ਦਿਨਾਂ 'ਚ ਉਹਦੇ ਗੱਡੀ ਨਹੀਂ ਆਈ ਕੋਈ ਯਾਰ, ਇੱਕ ਅੱਧੀ ਗੱਡੀ ਤਾਂ ਹੁੰਦੀ ਹੋਈ ਆ। ਨਹੀਂ, ਮੈਨੂੰ ਪਹਿਲਾਂ ਹੀ ਡਾਊਟ ਜਿਹਾ ਹੋਈ ਜਾਂਦਾ। ਇੱਕੇ ਬੰਦੇ ਤੋਂ ਆਪਾਂ ਪਿਛਲੇ ਸਾਲ ਗੱਡੀ ਭਰੀ ਸੀ ਇਸੇ ਤੋਂ ਹੀ, ਉਹਦੇ ਤਾਂ ਹੀ ਆ ਗਏ। ਤੇ ਇਹ ਬੰਦੇ ਨੇ ਉਦੋਂ ਦਾ ਜਿਹੜਾ ਬਿਲਟੀ ਵਾਲਾ ਭਾੜਾ ਰੋਕਦੇ ਹੁੰਦੇ ਇਹ ਪੈਂਤੀ ਸੌ ਰੁਪਈਆ ਹਾਲੇ ਤੱਕ ਦਿੱਤਾ ਨਹੀਂ। ਮੈਨੂੰ ਲੱਗਦਾ ਬੰਦਾ ਠੰਡਾ ਹੀ ਹੋਣਾ, ਜਿਹਦੇ ਕਰਕੇ ਗੱਡੀ ਇਹਦੇ ਆਉਂਦੀ ਨਹੀਂ। ਹੁਣ ਮੈਂ ਸੋਚਿਆ, ਮੈਂ ਕਿਹਾ ਯਾਰ ਸਵੇਰੇ ਸਵੇਰੇ ਹੋਰ ਟਰਾਂਸਪੋਰਟਾਂ 'ਤੇ ਗੇੜਾ ਦਈਏ। ਹੁਣ ਇੱਧਰ ਆਏ ਆ, ਦੂਜੇ ਪਾਸੇ ਗੱਡੀ ਘੁਮਾਉਂਦੇ ਆ ਤੇ ਦੇਖਦੇ ਆ ਜੇ ਕੋਈ ਮਿਲਦਾ ਰਿਜ਼ਲਟ, ਕਿਸੇ ਹੋਰ ਟਰਾਂਸਪੋਰਟ 'ਤੇ ਲਾ ਦਿੰਦੇ ਆ, ਆਪਣੇ ਕਿਹੜਾ ਮਾਸੀ ਦਾ ਪੁੱਤ ਆ। ਲਓ ਜੀ, ਸਵੇਰੇ ਸਵੇਰੇ ਉੱਠ ਕੇ ਆਇਆ ਸੀ, ਜਿੱਥੇ ਕੁ ਖੜ੍ਹੇ ਆ ਹੁਣ ਉਹ ਟਰਾਂਸਪੋਰਟਰ ਪਹਿਲੇ ਦਿਨ ਚੇਂਜ ਹੋ ਗਏ। ਉਰਲੇ ਚੌਰਾਹੇ ਆ ਗਏ ਸੀ ਜਿੱਥੇ ਹਨੂੰਮਾਨ ਬਜਰੰਗ ਬਲੀ ਦਾ ਮੰਦਿਰ ਆ, ਜਿਹਦਾ ਇੱਕ ਵੱਡਾ ਸਟੈਚੂ ਦੀ ਫੋਟੋ ਪਈ ਸੀ। ਤੇ ਉੱਥੇ ਨਾਲ ਉਹਨਾਂ ਦਾ ਮੋਟਰਸਾਈਕਲ, ਚੱਲ ਮੈਨੂੰ ਕੱਲ੍ਹ ਵੀ ਆਪਦੇ ਆਪ ਹੀ ਕਹਿ ਦਿੰਦੇ ਆ ਲੈ ਜਾ ਜਿੱਥੇ ਲੈ ਕੇ ਜਾਣਾ, ਤੇ ਚੱਲ ਉਹਦਾ ਆਪਾਂ ਫਾਇਦਾ ਲੈ ਲਈਦਾ ਹਨਾ, ਕਿ ਘੁੰਮ ਲਈਏ ਜਾਂ ਕੁਛ ਖਾਣਾ ਪੀਣਾ। ਹੁਣ ਸਵੇਰੇ ਸਵੇਰੇ ਸੱਤ ਕੁ ਵਜੇ ਆ ਤੇ ਸ਼ੋਪ 'ਤੇ ਆਇਆ ਸੀ, ਕੌਫੀ ਚਾਏ ਸ਼ੋਪ ਆ, ਵਧੀਆ ਹੈ। ਤੇ ਹੁਣ ਸਵੇਰੇ ਸਵੇਰੇ ਹਲੇ ਜਾਨੂ ਨੇ ਨਿੱਕੇ ਨੇ ਉੱਠਣਾ, ਚੱਲ ਉਹਦੇ ਲਈ ਦੁੱਧ ਲੈ ਜਾਊਂਗਾ, ਉੱਥੇ ਚਾਹ ਬਣਾ ਲੂਗਾ। ਆਪਾਂ ਥੋੜ੍ਹਾ ਜਿਹਾ ਜਾਨੂ ਘੁੰਮ ਫਿਰ ਕੇ ਤੇ ਚੱਲਦੇ ਹਾਂ ਗੱਡੀ ਕੋਲੇ ਵਾਪਸ। ਕੱਲ੍ਹ ਨਾ ਸਾਰਾ ਦਿਨ ਲੰਘ ਗਿਆ, ਕੱਲ੍ਹ ਪਾਣੀ ਦਾ ਕੋਈ ਪ੍ਰਬੰਧ ਹੋਇਆ ਨਹੀਂ। ਅੱਜ ਦੇਖਦੇ ਹਾਂ, ਕਿਉਂਕਿ ਕੱਲ੍ਹ ਟਰਾਂਸਪੋਰਟਰ ਚੇਂਜ ਕਰਿਆ ਸੀ, ਅੱਜ ਉਹਨੂੰ ਪੁੱਛ ਕੇ ਅੱਜ ਨਹਾਉਣ ਧੋਣ ਦਾ ਜੁਗਾੜ ਲਾਉਂਦੇ ਹਾਂ। ਤੇ ਫਿਰ ਹੁਣ ਅੱਜ ਸੰਡੇ ਆ ਤੇ ਹੋ ਸਕਦਾ ਸ਼ਾਇਦ ਕੱਲ੍ਹ ਨੂੰ ਮਾਰਕੀਟ ਖੁੱਲ੍ਹੇ ਤੇ ਕੱਲ੍ਹ ਨੂੰ ਗੱਡੀ ਦਾ ਕੋਈ ਪਤਾ ਲੱਗੇ ਲੱਗਣ ਦਾ। ਅੱਜ ਚੌਥਾ ਦਿਨ ਹੋ ਗਿਆ ਇੱਥੇ ਗਣਤੁਰ। ਲਓ ਵੀ ਮਿੱਤਰੋ, ਬੱਗ ਦੇਖੋ ਬੱਗ, ਗਾਈਆਂ ਲੰਘ ਜਾ ਲੰਘ ਜਾ, ਗਾਈਆਂ ਮੱਝਾਂ ਰੌਣਕਾਂ ਲਾਈਆਂ ਪਈਆਂ ਨੇ, ਰੌਣਕਾਂ। ਕਿੱਡਾ ਤਕੜਾ ਬਾਗਾ ਇਹ। ਹੁਣ ਪਤਾ ਨਹੀਂ ਗਵਾਲੇ ਨੇ, ਪਤਾ ਨਹੀਂ ਸਿਸਟਮ ਕੀ ਆ। ਬਹੁਤ ਡੰਗਰ ਹੈ ਜੀ, ਬਹੁਤ ਡੰਗਰ। ਜੀ ਅੱਜ ਚੌਥਾ ਦਿਨ ਹੋ ਗਿਆ ਗੰਤੂਰ ਖੜਿਆਂ ਨੂੰ, ਤੇ ਅੱਜ ਦਾਲ ਬਣਾਈ ਮਸਰੀ ਦੀ, ਨਾਲ ਥੋੜਾ ਜਿਹਾ ਗੋਭੀ ਦਾ ਅਚਾਰ ਇੱਥੋਂ ਖਰੀਦਿਆ, ਤੇ ਰੋਟੀਆਂ ਲਾਈਆਂ ਹੋਈਆਂ ਨੇ, ਲੱਗੇ ਆ ਛਕਣ। ਪਾਣੀ ਠੰਡਾ ਲੈਣ ਗਿਆ ਹੋਇਆ ਬੰਦਾ, ਤੇ ਹੁਣ ਥੋੜਾ ਜਿਹਾ ਜਿੱਦਾਂ ਦਾ ਪਾਣੀ ਹੋਇਆ ਉਹਦੇ ਨਾਲ ਹੀ ਚਲੋ ਛਕ ਲਾਂਗੇ। ਤੇ ਆ ਜਾਓ ਜੇ ਕਿਸੇ ਮਿੱਤਰ ਪਿਆਰੇ ਨੂੰ ਭੁੱਖ ਲੱਗੀ ਏ।
ਚਮਚ ਨਾਲ ਬਣਾ।
ਲਓ ਜੀ ਮਿੱਤਰੋ, ਹਾਲਾਤਾਂ ਨਾਲ ਲੜਨਾ ਕੀ ਹੁੰਦਾ ਹਨਾ। ਗੱਡੀ ਦੇ ਵਿੱਚ ਜਾਂਦਾ ਬੰਦਾ ਵੀਡੀਓ ਬਣਾ ਦਿੰਦਾ, ਸਾਫ਼ ਕੱਪੜੇ। ਕਈ ਬੰਦੇ ਦੇਖਣ ਵਾਲੇ ਸੋਚਦੇ ਆ ਵੀ ਯਾਰ ਸਾਰੀ ਦਿਹਾੜੀ ਨਜ਼ਾਰੇ ਹੀ ਲੁੱਟਦੇ ਆ ਕਿ ਨਹੀਂ। ਆਹ ਸਾਹਮਣੇ ਜਾਂਦਾ ਕਲਕੱਤਾ ਚੇਨਈ ਹਾਈਵੇ, ਥੱਲੇ ਗੱਡੀਆਂ ਦੇ ਹਾਲਾਤ ਦੇਖੋ। ਰਾਤ ਬਰਸਾਤ ਹੋ ਗਈ, ਕਿਸੇ ਗੱਡੀ ਦੇ ਟਾਇਰ ਬਾਹਰ ਨੇ, ਕਿਸੇ ਦੇ ਵਿੱਚ ਨੇ।
ਕੋਈ ਨਹੀਂ,
ਤੇ ਹੁਣ ਇਹੋ ਜਿਹੇ ਦੇ ਵਿੱਚ ਆਪਦਾ ਰੋਟੀ ਪਾਣੀ ਤਿਆਰ ਕਰਕੇ ਆ ਦੇਖ ਲਓ, ਨਾ ਤਾਂ ਥੱਲੇ ਬੈਠਣ ਦੀ ਜਗ੍ਹਾ ਨਾ ਅੱਗੇ।
ਬਾਈ ਪੀਲੀਆਂ ਦਾਲਾਂ ਖਾਣੀਆਂ ਪੈਣੀਆਂ।
ਤੇ ਆਹ ਵੀਰ ਬੈਠੇ ਇੱਥੇ ਆਪਦਾ ਰੋਟੀ ਪਾਣੀ ਛਕ ਰਹੇ ਆ। ਕਿਉਂ ਜੀ, ਜਿਵੇਂ ਹੁਣ ਕਈ ਬੰਦੇ ਕਹਿ ਦਿੰਦੇ ਆ ਚੌਲ ਬਣੇ ਹੋਏ ਆ ਨਾ, ਤੇ ਕਈ ਬੰਦੇ ਕਹਿ ਦਿੰਦੇ ਆ ਵੀ ਯਾਰ ਨਜ਼ਾਰੇ ਹੀ ਲੈਂਦੇ ਆ ਹਨਾ, ਖਾਸਾ ਕੁਛ ਕਰਨਾ ਪੈਂਦਾ ਗੱਡੀ ਤੇ।
ਉਹ ਬਾਈ ਨਜ਼ਾਰੇ ਕਾਹਦੇ, ਭੁੱਖੇ ਮਰਨ ਦੇ ਆ।
<laughs> ਸਹੀ ਗੱਲ ਆ, ਸਹੀ ਗੱਲ ਆ,
ਮਜਬੂਰੀ ਐ।
ਇਹ ਮਜਬੂਰੀ ਹੈ ਵੀਰੇ, ਮਜਬੂਰੀ ਦਾ।
ਮਜਬੂਰੀ ਆ, ਮਜਬੂਰੀ ਆ, ਮਜਬੂਰੀ ਆ। ਨਾ ਤਾਂ ਇੱਧਰ ਵੀ ਨਿੱਕਾ ਤਿਆਰ ਕਰ ਰਿਹਾ।
ਹੁਣ ਹੁਣ ਹੈ ਬਈ, ਆ ਪਿੱਛੇ ਦਿਖਾਇਓ ਜਰਾ, ਬਹਿਣ ਦੀ ਹਾਲਾਤ ਹੈਗੀ ਆ, ਦਿਖਾਈ ਮਾੜਾ ਜਿਹਾ।
ਹਾਂ ਹਾਂ, ਆ ਦੇਖ ਲਓ
ਅੱਜ ਬੈਠਣ ਦੇ ਹਾਲਾਤ ਹੈਗੇ ਤਾਂ ਦੱਸੋ।
ਕਹਿੰਦੇ ਡਰਾਈਵਰ ਬੜੇ ਨਜ਼ਾਰੇ ਲੈਂਦੇ ਆ,
ਕਿਵੇਂ ਕਿਵੇਂ ਜਾਣੀ ਕਿ ਸਟਰਗਲ ਕਰਨੀ ਪੈਂਦੀ ਆ ਹਨਾ। ਤੇ ਬਾਕੀ ਵੀਰੇ ਰੋਟੀ ਪਾਣੀ ਇੱਥੇ ਦਾ ਖਾਣ ਯੋਗ ਹੈ ਵੀ ਨਹੀਂ ਆਪਣੇ ਹਨਾ, ਖਾਣਾ ਇੱਥੇ ਦਾ ਲੋਕਲ ਮਿਰਚ।
ਆਪਣੇ ਨਹੀਂ ਹੈਗਾ ਬਈ। ਆਹ ਡੋਸੇ ਡਾਸੇ ਜਿਹੜੇ ਆ, ਡੋਸੇ ਆਪਣੇ ਤੋਂ ਨਹੀਂ ਖਾ ਹੁੰਦੇ, ਜਿਵੇਂ ਆ ਉਹ ਬੜੇ ਬੁੜੇ ਜੇ ਮਿਲਦੇ ਆ,
ਹਾਂ ਹਾਂ
ਬੜੇ ਪਾਉ ਛੋਟੇ ਪਾਉ।
ਉਹ ਨਹੀਂ। ਹੁਣ ਤੁਸੀਂ ਹਿਸਾਬ ਲਾ ਲਓ, ਆ ਜਿਹੜੇ ਚੌਲ ਆ ਇੱਧਰ ਦੇ, ਚੌਲ ਭਾਰੀ ਆ, ਉਹ ਖਾ ਕੇ ਚੱਲ ਟਾਈਮ ਪਾਸ ਕਰ ਲੈਂਦਾ ਬੰਦਾ, ਇੱਕ ਟਾਈਮ ਬਣਾ ਲਿਆ ਆਪੇ ਖਾ ਲਿਆ।
ਹਾਂ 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 ਹਾਂ, ਇਹ ਗੱਲ ਸਹੀ ਆ। ਹਾਂਜੀ, ਸੁਣਾਓ ਤੁਸੀਂ ਵੀ ਕੋਈ ਗੱਲਬਾਤ।
ਬਸ ਸੁਣਾਤੀ ਵੀਰੇ, ਹਾਲਾਤ ਤੁਸੀਂ ਸਾਡੇ ਵੇਖ ਹੀ ਲਏ ਆ।
ਰਾਤੀ ਰਾਤੀ ਬਾਰਿਸ਼ ਹੋਈ ਐ, ਭਰਾ ਦੀ
ਚਲੋ ਠੀਕ ਆ।
ਬਾਰਿਸ਼ ਹੋਈ ਆ।
ਗੱਡੀ ਫਸੀ ਦੀ ਆ, ਵੇਖੋ।
ਗੱਡੀ ਗੱਡੀ ਸਾਰੀ ਮਿੱਟੀ ਬਈ, ਇਹ ਜੇ ਸੁੱਕੀ ਆ ਤਾਂ ਲੋਹਾ, ਜੇ ਗਿੱਲੀ ਹੋ ਗਈ ਬਸ।
ਹਾਂ ਹਾਂ, ਜੇ ਗਿੱਲੀ ਹੋ ਗਈ ਤਾਂ ਗੋਹਾ।
ਚਲੋ ਠੀਕ ਆ ਮਿੱਤਰੋ, ਤੁਹਾਨੂੰ ਦਿਖਾਉਣੇ ਸੀ ਹਾਲਾਤ। ਉਧਰ ਨਿੱਕਾ ਵੀ ਚੋਰ ਮੋਰੀਆਂ ਰਾਹੀਂ ਝਾਕ ਰਿਹਾ।